ਅਖਬਾਰ ਲਿਖਦਾ ਲੁਧਿਆਣੇ ਤੋਂ, ਉਹ ਤਕਰੀਬਨ ਤਕਰੀਬਨ ਹਰ ਦੂਸਰੇ ਤੀਸਰੇ ਦਿਨ ਹਿੰਦ ਪੰਜਾਬ ਦੇ ਜੰਗ ਬਾਰੇ ਵਰਣਨ ਕਰਦਾ। ਉਹ ਕਹਿੰਦਾ, ਆਹ ਜਿਹੜੀ ਗੁਲਾਮੀ ਤੁਹਾਡੇ ਗਲ ਵਿੱਚ ਪਾਈ ਗਈ ਆ, ਇਹ ਗੁਲਾਮੀ 1847 ਦੇ ਵਿੱਚ ਜਦੋਂ ਅੰਗਰੇਜ਼ ਤੇ ਸਿੱਖ ਫੌਜਾਂ ਲੜੀਆਂ, ਆਲੀਵਾਲ ਤੇ ਮੁੱਦਕੀ ਦੀ ਲੜਾਈ ਤੀਸਰੀ ਫੈਰੂਸ਼ਹਿਰ ਦੀ ਬਾਅਦ ਚ ਹੋਣੀ ਆ। ਉਦੋਂ ਸਿੱਖ ਆਗੂਆਂ ਨੇ ਮਹਾਰਾਣੀ ਜਿੰਦਾਂ ਨੂੰ ਚਿੱਠੀਆਂ ਲਿਖੀਆਂ, ਮਹਾਰਾਣੀ ਜੀ, ਤੇਰੇ ਸਿੰਘ ਫਿਰੰਗੀਆਂ ਤੋਂ ਹਾਰ ਕੇ ਚੁੱਕੇ ਆ, ਆਲੀਵਾਲ ਤੇ ਫੈਰੂ ਮੁੱਦਕੀ ਦੀ ਲੜਾਈ ਦੋਵੇਂ ਹਾਰ ਚੁੱਕੇ ਆ, ਹੁਣ ਇਸ ਤੋਂ ਅੱਗੇ ਸਭਰਾਵਾਂ ਦੀ ਫੈਰੂ ਸ਼ਹਿਰ ਦੀ ਲੜਾਈ ਹੋਣੀ ਆ। ਜਦੋਂ ਫੈਰੂ ਸ਼ਹਿਰ ਦੀ ਲੜਾਈ ਬਾਰੇ ਲਿਖਦਾ, ਉਹ ਕਹਿੰਦਾ, ਜਦੋਂ ਐਸੀ ਜੋਸ਼ ਭਰੀ ਉਹਨੇ ਚਿੱਠੀ ਲਿਖੀ ਆਪਦੇ ਆਗੂਆਂ ਨੂੰ, ਆਪਦੇ ਜਰਨੈਲਾਂ ਨੂੰ, ਉਹ ਜਰਨੈਲਾਂ ਨੇ ਉਸ ਮੌਕੇ ਦਾ ਜਿਹੜਾ ਜਨਰਲ ਸੀ ਫੌਜ ਦਾ, ਬਹੁਤ ਵੱਡਾ ਆਪਣੇ ਆਪ ਨੂੰ ਵੱਡਾ ਸਮਝਦਾ ਸੀ, ਬਹੁਤ ਵੱਡੀ ਆਪਣੇ ਆਪ ਨੂੰ ਤਾਕਤ ਅੰਗਰੇਜ਼ ਸਰਕਾਰ ਦੀ ਸਮਝਦਾ ਸੀ। ਸਿੱਖਾਂ ਨੇ ਫੈਰੂ ਸ਼ਹਿਰ ਦੀ ਲੜਾਈ ਦੇ ਵਿੱਚ ਐਸੇ ਕਰਤੱਵ ਵਿਖਾਏ, ਐਸਾ ਜੌਹਰ ਵਿਖਾਇਆ, ਜਿਹੜੇ ਉਹ ਲੋਕ ਬ੍ਰਿਟਿਸ਼ ਸਰਕਾਰ ਦੇ, ਅੰਗਰੇਜ਼ ਸਰਕਾਰ ਦੇ ਵੱਲੋਂ ਲੜੇ ਸੀ। ਨਾਨਾ ਪਾਟਕਰ ਸਾਹਿਬ ਦੀ ਕਿਤਾਬ ਆ, ਉਹ 'ਚ ਵੀ ਉਹਨੇ ਲਿਖ ਕੇ ਦਿੱਤਾ। ਉਹ ਕਹਿੰਦਾ, ਇਕੱਲੇ ਸਿੱਖ ਹੀ, ਉਸ ਗਵਰਨਰ ਜਨਰਲ ਨੇ ਇਹ ਗੱਲ ਲਿਖੀ ਹੈ ਕਿ ਇਕੱਲਾ ਪੰਜਾਬ ਨੂੰ ਗੁਲਾਮ ਨਾ ਅਸੀਂ ਕਰਦੇ ਨਾ, ਤੇ ਸਦੀਆਂ ਤੱਕ ਹਿੰਦੁਸਤਾਨ ਨੇ ਆਜ਼ਾਦ ਨਹੀਂ ਸੀ ਹੋਣਾ। ਸਦੀਆਂ ਤੱਕ ਹਿੰਦੁਸਤਾਨ ਆਜ਼ਾਦੀ ਨਹੀਂ ਸੀ ਕਦੇ ਮੰਗ ਸਕਦਾ, ਜੇ ਇਕੱਲੇ ਪੰਜਾਬ ਨੂੰ ਅਸੀਂ ਗੁਲਾਮ ਨਾ ਕਰਦੇ, ਨਾ ਅਸੀਂ ਪੰਜਾਬ ਤੇ ਭੁੱਲ ਕੇ ਹਮਲਾ ਕਰਦੇ। ਜਿਹਦੀ ਬਦੌਲਤ ਪਰਸੋਂ ਦੇ ਅਖਬਾਰ ਦੇ ਵਿੱਚ ਖਬਰ ਆਈ ਵੀ ਆਜ਼ਾਦ ਕਸ਼ਮੀਰ ਨੂੰ ਜਿੰਨੇ ਆਜ਼ਾਦ ਕਸ਼ਮੀਰ ਤੋਂ ਹੱਕ ਖੋਹੇ ਗਏ, ਉਹ ਵਾਪਸ ਕੀਤੇ ਜਾਂਦੇ ਆ। ਇਹ ਜਿਹੜੀ ਦੇਣ ਆ, ਇਹ ਤੁਹਾਡੀ ਸਿੱਖਾਂ ਦੀ ਦੇਣ ਆ, ਤੁਹਾਡੀ ਕੌਮ ਦੀ ਦੇਣ ਆ। ਇੱਥੇ ਮਸਲਾ ਇਕੱਲੀ ਕੌਮ ਜਾਂ ਸਿੱਖ ਦਾ ਨਹੀਂ ਰਹਿ ਜਾਂਦਾ। ਜਿਹੜਾ ਪੰਜਾਬ ਦੇ ਅੰਦਰ ਵਸਦਾ ਮੁਸਲਮਾਨ ਹੋਵੇ, ਹਿੰਦੂ ਹੋਵੇ, ਕ੍ਰਿਸਚਨ ਹੋਵੇ, ਸਿੱਖ ਹੋਵੇ, ਅਸੀਂ ਉਹਨੂੰ ਆਪਣੇ ਬਰਾਬਰ ਦਾ ਹੱਕ ਦਿੰਦੇ ਆ, ਆਪਣੇ ਬਰਾਬਰ ਦਾ ਭਾਈਚਾਰਾ ਮੰਨਦੇ ਆ। ਜੇ ਨਹੀਂ ਤਾਂ ਸਾਡੀ ਰਹਿ ਰੀਤ ਜਿਹੜੀ ਪੁਰਾਣੀ ਆ, ਮਹਾਰਾਜਾ ਰਣਜੀਤ ਸਿੰਘ ਤੋਂ, ਉਦੋਂ ਤੋਂ ਲੱਗ ਕੇ ਵੇਖ ਲਓ, ਉਹ ਕੀ ਸੀ ਵੀ ਇੱਕ ਦਿਨ ਮਸਜਿਦ ਦੇ ਉੱਤੇ ਸਿੱਖ ਕੱਟੜਪੰਥੀ ਭਰਾ ਸਾਡੇ ਬੈਠੇ ਆ, ਇਹਨੇ ਵੀ ਕੱਟੜਪੰਥੀ ਸਾਡੇ ਵਿੱਚ ਹੈਗੇ ਆ, ਉਹਨਾਂ ਨੇ ਮਸਜਿਦ ਦੇ ਉੱਤੇ ਗੋਹਾ ਥੱਪਤਾ। ਜਦੋਂ ਗੋਹਾ ਥੱਪਤਾ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਉਸ ਮੌਕੇ ਤੋਪਚੀ ਸੀ ਸ਼ਾਹ ਮੁਹੰਮਦ, ਉਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ, ਮਹਾਰਾਜ ਜੀ, ਅੱਜ ਤੋਂ ਬਾਅਦ ਮੈਂ ਤੇਰਾ ਤੋਪਖਾਨਾ ਨਹੀਂ ਚਲਾਊਂਗਾ, ਮੈਂ ਤੇਰਾ ਤੋਪਚੀ ਦਾ ਅਸਤੀਫਾ ਦਿੰਦਾ। ਉਹਨੇ ਕਾਰਨ ਦੱਸੇ, ਦਾ ਕਾਰਨ ਕੀ ਆ? ਉਹ ਕਹਿੰਦਾ ਜੀ, ਸਾਡੀ ਇੱਕੋ ਇੱਕ ਮਸਜਿਦ ਆ ਲਾਹੌਰ ਅੰਦਰ, ਜਿਹਦੇ ਉੱਤੇ ਤੇਰੇ ਸਿੱਖਾਂ ਨੇ ਗੋਹਾ ਥੱਪ ਦਿੱਤਾ। ਮਹਾਰਾਜਾ ਰਣਜੀਤ ਸਿੰਘ, ਚੱਲ ਚੱਲ ਕੇ ਮੈਨੂੰ ਵਿਖਾ ਕੇ ਤੇ ਲਿਆ। ਜਦੋਂ ਵੇਖਣ ਗਏ, ਸ਼ੇਰੇ ਪੰਜਾਬ ਨੇ ਜਾ ਕੇ ਵੇਖਿਆ, ਵਾਕਿਆ ਤੇ ਗੋਹਾ ਥੱਪਿਆ ਸੀ, ਪਰ ਉਹਨੇ ਆਖਿਆ, ਨਹੀਂ ਭਾ, ਇਹਨੂੰ ਲਾਹ ਗੋਹੇ ਨੂੰ। ਉਹਦਾ ਕੀ ਕਾਰਨ ਆ? ਉਹ ਕਹਿੰਦਾ, ਲਾਹੇਗਾ ਫਿਰ ਤੈਨੂੰ ਦੱਸੂਗਾ ਨਾ। ਜਿੰਨਾ ਗੋਹਾ ਲੱਥਾ, ਓਨਾ ਸੋਨਾ ਚੜ੍ਹਾਇਆ। ਸਾਡੇ ਵੱਡ ਵਡੇਰਿਆਂ ਦੀਆਂ ਮਿਹਨਤਾਂ ਤੇ ਕੁਰਬਾਨੀਆਂ ਆ, ਇਹ।
ਜਜ਼ਬੇ ਆ ਲੋਕਾਂ ਦੇ। ਇਹ ਨਾ ਲੋਕ ਸੋਚਣ ਵੀ ਇਸ ਧਰਤੀ ਦੇ ਉੱਤੇ ਕੋਈ ਹਿੰਦੂ ਰਾਸ਼ਟਰ ਬਣਾ ਲੂਗਾ, ਕੋਈ ਸਿੱਖ ਰਾਸ਼ਟਰ ਬਣਾ ਲੂਗਾ। ਸਾਡੇ ਤੇ ਲੇਬਲ ਬੜਿਆਂ ਲੋਕਾਂ ਨੇ ਲਾਏ, ਕਿਸੇ ਨੇ ਅੱਤਵਾਦੀ ਦਾ ਲਾਤਾ, ਕਿਸੇ ਨੇ ਵੱਖਵਾਦੀ ਦਾ ਲਾਤਾ, ਕਿਸੇ ਨੇ ਅੰਦੋਲਨਜੀਵੀ ਦਾ ਅੰਦੋਲਨ ਲਾਤਾ। ਪਰ ਅਸੀਂ ਇਹਨਾਂ ਚੀਜ਼ਾਂ ਨੂੰ ਨਕਾਰ ਕੇ ਅਸੀਂ ਇੱਕ ਦੇਸ਼ ਦੇ ਅੰਨਦਾਤੇ ਆ, ਜਿਹੜੇ ਅੰਨਦਾਤੇ ਕਹਾਉਣ ਦੇ ਲਾਇਕ ਆ ਤੇ ਅੰਨਦਾਤੇ ਬਣ ਕੇ ਵਿਖਾਇਆ। ਜਿਹੜੀ ਅੱਗੇ ਵੀਰ ਇੱਥੇ ਗੱਲਾਂ ਕਰ ਸਟੇਜ ਤੇ ਬੋਲ ਕੇ ਗਿਆ ਵੀ 1966-65 ਦੇ ਵਿੱਚ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਲਾਇਆ। ਸਾਡੇ ਬਜ਼ੁਰਗ, ਅਸੀਂ ਟਿੱਕਰੀ ਬਾਰਡਰ ਤੇ ਬੈਠੇ, ਉੱਥੇ ਇੱਕ ਬਜ਼ੁਰਗ ਨੇ ਗੱਲ ਸੁਣਾਈ। ਉਹ ਕਹਿੰਦਾ, ਆਹ ਜਿਹੜਾ ਸਕੂਲ ਆ, ਟਿੱਕਰੀ ਬਾਰਡਰ ਦੇ ਸਾਹਮਣੇ ਸਕੂਲ ਬਣਿਆ, ਪ੍ਰਾਇਮਰੀ ਸਕੂਲ ਆ, ਇਹਦੇ ਵਿੱਚ 1964-65 ਦੇ ਵਿੱਚ ਪੰਜਾਬੀ ਪੜ੍ਹਾਈ ਜਾਂਦੀ ਸੀ। ਜੇ ਸਾਡੇ ਲੀਡਰਾਂ ਦੀ